ਬੁਢਲਾਡਾ ਸ਼ਹਿਰ ਦੇ ਵਿੱਚ ਅੱਜ ਬਹੁਤ ਵੱਡਾ ਕਾਂਡ ਹੋ ਚੁੱਕਿਆ, ਜਿਹਦੀ ਮੈਂ ਤੁਹਾਨੂੰ ਲਾਈਵ ਵੀਡੀਓ ਦਿਖਾ ਰਿਹਾ ਸਰਕਾਰੀ ਹਸਪਤਾਲ ਦੀ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ।
ਲੜਾਈ ਸੀਗੀ ਠੇਕੇਦਾਰਾਂ ਨਾਲ ਤੇ ਉਹਦੇ ਵਿੱਚ ਇਹ ਮੁੰਡਾ ਸੰਗਰੂਰ ਤੋਂ ਜਿਹੜਾ ਦਨਾਲੀ ਮਾਰ ਕੇ ਗਿਆ ਗੁਰਸੇਵਕ ਦੇ, ਤੇ ਇਹ ਸਾਡੇ ਨਾਲ ਗੱਲਬਾਤ ਕਰਨ ਆਇਆ ਸੀਗਾ ਸਮਝੌਤੇ ਬਾਰੇ। ਕਹਿੰਦਾ ਤੁਸੀਂ ਠੇਕੇਦਾਰਾਂ ਨੂੰ ਤੰਗ ਕੀਤਾ, ਉਹ ਕੀਤਾ, ਇਹ ਕੀਤਾ। ਕਹਿੰਦਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਕੋਈ ਨਾ ਵੀਰੇ। ਇਹ ਰਾਇਲ ਹੋਟਲ ਵਿੱਚ ਬਹਿ ਕੇ ਗੱਲ ਕੀਤੀ ਹੈ ਬਰੇਟੇ ਰੋਡ ਤੇ, ਤੇ ਕਹਿੰਦਾ ਬਹਿ ਕੇ ਗੱਲ ਕਰ ਲੈਂਦੇ ਹਾਂ। ਜਦੋਂ ਇਹਨੇ ਦਾਰੂ ਦੂਰੂ ਪੀ ਲਈ ਮੁੰਡੇ ਨੇ ਜਿਹੜਾ ਸੰਗਰੂਰ ਤੋਂ ਜਿਹਨੇ ਦਨਾਲੀ ਮਾਰੀ ਗਰਦਨ ਤੇ, ਕਹਿੰਦਾ ਵੀ ਤੂੰ ਟਿਕਟ ਟਕਾ ਕਰ ਇਹਨਾਂ ਨਾਲ।
ਜੀ,
ਮੈਂ ਕਿਹਾ ਅਸੀਂ ਨਹੀਂ ਕਰਦੇ, ਸਾਡੇ ਤਾਂ ਸੱਟਾਂ ਮਾਰੀਆਂ ਇਹਨਾਂ ਨੇ।
ਤੁਸੀਂ ਮੌਕੇ ਤੇ ਮੌਜੂਦ ਸੀ ਉੱਥੇ?
ਹਾਂਜੀ ਸਰ, ਮੌਜੂਦ ਸੀਗਾ।
ਤੇ ਕੀ ਹੋਇਆ ਅਸਲ ਦੇ ਵਿੱਚ ਇਹ ਕਹਾਣੀ ਸਾਰੀ?
ਇਹ ਕਹਾਣੀ ਸਾਰੀ ਇਹੀ ਸੀਗੀ ਵੀ ਠੇਕੇ ਦੇ ਨਾਲ ਸਮਝੌਤਾ ਕਰ ਲੈ, ਕਹਿੰਦਾ ਵੀ ਜਿਹੜੀ ਲੜਾਈ ਤੁਹਾਡੀ ਦਸ ਦਿਨ ਪਹਿਲਾਂ ਹੋਈ ਆ, ਮੈਂ ਅਸੀਂ ਨਹੀਂ ਕਰਦੇ ਹੈਗੇ। ਆਹ ਗੱਲ ਸੀ ਆ ਬਸ, ਇਹਨਾਂ ਨੇ ਦਨਾਲੀ ਮਾਰੀ, ਨਾਲ ਦੇ ਨਾਲ ਹੀ ਫਾਇਰ ਮਾਰਿਆ।
ਜੀ, ਤੇ ਹੁਣ ਮੁੰਡੇ ਦੀ ਕੀ ਸਿਚੁਏਸ਼ਨ ਹੈ?
ਹਾਂਜੀ ਸਰ। ਸਿਚੁਏਸ਼ਨ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਵੀ ਇਹ ਠੇਕੇਦਾਰਾਂ ਦਾ ਕੋਲ ਸੀਗਾ ਵੀ ਇਹਨਾਂ ਨੇ ਪਲੈਨਿੰਗ ਬਣਾ ਕੇ ਵੀ ਇਹਨੂੰ ਵੀ ਮਾਰਨਾ ਹੀ ਮਾਰਨਾ।
ਨਹੀਂ, ਹੁਣ ਉਹਦੀ ਇਹ ਹੋਈ ਕਿੱਥੇ ਘਟਨਾ ਇਹ?
ਇਹ ਸਰ ਰਾਇਲ ਹੋਟਲ ਦੇ ਵਿੱਚ ਹੋਈ ਸੀ।
ਰਾਇਲ ਹੋਟਲ ਕਿੱਥੇ ਹੈ ਜੀ ਇਹ?
ਇਹ ਬਰੇਟੇ ਰੋਡ ਤੇ।
ਬਰੇਟੇ ਰੋਡ ਤੇ।
ਹਾਂਜੀ, ਇਹਨਾਂ ਨੇ ਕਿਹਾ ਦੇਣਾ ਬਹਿ ਕੇ ਗੱਲ ਕਰ ਲੈ।
ਤੇ
ਮੈਂ ਤਾਂ ਕਹਿੰਦਾ ਹੋਟਲ ਹੋਟਲ ਬਹਿ ਜਾਂਦੇ ਆ।
ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ ਸਰ, ਮੌਜੂਦ ਸੀਗਾ।
ਜੀ, ਤਾਂ।